ਤਰਨਤਾਰਨ ਦੇ ਗੋਇੰਦਵਾਲ ਸਾਹਿਬ ਬਾਈਪਾਸ ਨੇੜੇ ਸਥਿਤ ਗਨੇਸ਼ ਡੇਅਰੀ ਤੇ ਪੰਦਰਾਂ ਅਪ੍ਰੈਲ ਨੂੰ ਰਾਤ ਦੇ ਸਮੇਂ ਤਿੰਨ ਮੋਟਰਸਾਈਕਲ ਸਵਾਰ ਬਦਮਾਸ਼ਾਂ ਵੱਲੋਂ ਡੇਅਰੀ ਮਾਲਕ ਤੇ ਫਿਰੌਤੀ ਨਾ ਦੇਣ ਦੀ ਸੂਰਤ ਵਿੱਚ ਫਾਇਰਿੰਗ ਕੀਤੀ ਗਈ ਸੀ, ਜਿਸ ਵਿੱਚ ਕਿਸੇ ਦਾ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਸੀ, ਪਰ ਡੇਅਰੀ ਦੇ ਸ਼ੀਸ਼ੇ ਟੁੱਟ ਗਏ ਸਨ। ਗੋਲੀ ਚੱਲਣ ਦੀ ਘਟਨਾ ਸੀ ਸੀ ਟੀ ਵੀ ਕੈਮਰੇ ਵਿੱਚ ਕੈਦ ਹੋ ਗਈ ਸੀ। ਪੁਲਿਸ ਵੱਲੋਂ ਲਗਾਤਾਰ ਗੋਲੀ ਚਲਾਉਣ ਵਾਲੇ ਸ਼ੂਟਰਾਂ ਦੀ ਭਾਲ ਕੀਤੀ ਜਾ ਰਹੀ ਸੀ। ਪੁਲਿਸ ਵੱਲੋਂ ਡੇਅਰੀ ਤੇ ਗੋਲੀ ਚਲਾਉਣ ਵਾਲੇ ਇੱਕ ਸ਼ੂਟਰ ਨੂੰ ਗਿਰਫ਼ਤਾਰ ਕੀਤਾ ਗਿਆ, ਜਿਸ ਦੀ ਪਛਾਣ ਜੋਬਨਜੀਤ ਸਿੰਘ ਵਾਸੀ ਸ਼ੇਖ ਚੱਕ ਵਜੋਂ ਹੋਈ ਹੈ। ਐਸਐਸਪੀ ਅਭਿਮਨਿਊ ਰਾਣਾ ਨੇ ਦੱਸਿਆ ਕਿ ਗਨੇਸ਼ ਡੇਅਰੀ ਦੇ ਮਾਲਕ ਕੋਲੋਂ ਤੀਹ ਲੱਖ ਰੁਪਏ ਦੇ ਕਰੀਬ ਦੀ ਫਿਰੌਤੀ ਮੰਗੀ ਗਈ ਸੀ। ਫਿਰੌਤੀ ਨਾ ਦੇਣ ਦੀ ਸੂਰਤ ਵਿੱਚ ਪੰਦਰਾਂ ਅਪ੍ਰੈਲ ਦੀ ਰਾਤ ਨੂੰ ਉਕਤ ਸ਼ੂਟਰਾਂ ਵੱਲੋਂ ਡੇਅਰੀ ਤੇ ਗੋਲੀਆਂ ਚਲਾਈਆਂ ਗਈਆਂ। ਐਸਐਸਪੀ ਨੇ ਦੱਸਿਆ ਕਿ ਫੜਿਆ ਗਿਆ ਸ਼ੂਟਰ ਸੱਤਾ ਨੌਸ਼ਹਿਰਾ ਤੇ ਜੈਸਲ ਚੰਬਲ ਗੈਂਗ ਨਾਲ ਸੰਬੰਧਿਤ ਹੈ। ਉਹਨਾਂ ਦੱਸਿਆ ਕਿ ਬਾਕੀ ਦੋ ਸ਼ੂਟਰਾਂ ਦੀ ਪਛਾਣ ਹੋ ਚੁੱਕੀ ਹੈ, ਉਹਨਾਂ ਨੂੰ ਵੀ ਜਲਦੀ ਗਿਰਫ਼ਤਾਰ ਕਰ ਲਿਆ ਜਾਵੇਗਾ।
ਪੰਦਰਾਂ ਚਾਰ ਦੋ ਹਜ਼ਾਰ ਪੱਚੀ ਨੂੰ ਗਨੇਸ਼ ਡੇਅਰੀ ਹੈ ਗੋਇੰਦਵਾਲ ਬਾਈਪਾਸ ਤੇ, ਉਹਦੇ ਮਾਲਕ ਨੂੰ ਪਹਿਲਾਂ ਇੱਕ ਰੈਂਸਮ ਦੀ ਕਾਲ ਆਉਂਦੀ ਹੈ ਤੇ ਮੁੜ ਕੇ ਤਕਰੀਬਨ ਰਾਤ ਨੂੰ ਸਾਢੇ ਨੌ ਵਜੇ ਮੋਟਰਸਾਈਕਲ ਤੇ ਤਿੰਨ ਸਵਾਰ ਜਿਹੜੇ ਨੇ ਅ, ਅਣਪਛਾਤੇ ਆ ਕੇ ਉੱਥੇ ਗੋਲੀ ਚਲਾ ਕੇ ਜਾਂਦੇ ਹੈ। ਤੇ ਉਹਦੀ ਤੁਸੀਂ ਵੀਡੀਓ ਵੀ ਵੇਖੀ ਹੋਣੀ ਹੈ ਕਿ ਇਹ ਅ, ਰਾਤ ਦੇ ਸਾਢੇ ਨੌ ਵਜੇ ਦੇ ਕਰੀਬ ਦੋ ਤਿੰਨ ਜਿਹੜੇ ਫਾਇਰ ਹੈ ਉਹ ਕਰਕੇ ਉੱਥੇ ਜਾਂਦੇ ਹੈ। ਸਾਡੇ ਐਸਐਚਓ ਸਿਟੀ ਅਵਤਾਰ ਤੇ ਇਹਨਾਂ ਦੇ ਸੁਪਰਵਿਜ਼ਨ ਜਿਹੜੀ ਰਹੀ ਹੈ ਡੀਐਸਪੀ ਆਪਣੇ ਅ, ਰਿਪੂ ਤਪਨ ਸਿੰਘ ਸੰਧੂ, ਇਹਨਾਂ ਨੇ ਬੜੇ ਅ, ਵਿਗਿਆਨਿਕ ਤਰੀਕੇ ਨਾਲ ਅ, ਤੇ ਹਿਊਮਨ ਇੰਟੈਲੀਜੈਂਸ ਦੇ ਆਧਾਰ ਤੇ ਪਹਿਲਾਂ ਤਾਂ ਇਹ ਜਿਹੜੇ ਬੰਦੇ ਇਹਨਾਂ ਨੂੰ ਆਇਡੈਂਟੀਫਾਈ ਕੀਤਾ ਤੇ ਉਹਦੇ ਵਿੱਚ ਅ, ਇੱਕ ਜਿਹੜਾ ਦੋਸ਼ੀ ਹੈ ਉਹਦਾ ਨਾਮ ਹੈ ਜੋਬਨਜੀਤ ਸਿੰਘ ਪੁੱਤਰ ਸਤਨਾਮ ਸਿੰਘ ਵਾਸੀ ਪਿੰਡ ਸ਼ੇਖ ਚੱਕ, ਜਿਹੜਾ ਥਾਣੇ ਸਦਰ ਦੇ ਵਿੱਚ ਪੈਂਦਾ ਹੈ, ਉਹਨੂੰ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ ਤੇ ਉਹਦੇ ਕੋਲੋਂ ਜਿਹੜੇ ਬਾਕੀ ਦੇ ਦੋ ਵੀ ਅ, ਅ, ਦੋਸ਼ੀ ਸੀਗੇ ਉਹਨਾਂ ਦੀ ਵੀ ਪਛਾਣ ਪੁਲਿਸ ਨੂੰ ਹੋ ਗਈ ਹੈ ਤੇ ਉਹਨਾਂ ਨੂੰ ਵੀ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ। ਇਹ ਅ, ਇਸ ਇਸ ਤੋਂ ਇਲਾਵਾ ਜ- ਮਤਲਬ ਜਿਹੜੇ ਆਪਣੇ ਪਹਿਲਾਂ ਵੀ ਇਹ ਵਾਰਦਾਤਾਂ ਹੋਈਆਂ ਸੀਗੀਆਂ, ਉਹਨਾਂ ਨੂੰ ਵੀ ਟਰੇਸ ਕਰਨ 'ਚ ਸਿਟੀ ਪੁਲਿਸ ਨੇ ਬੜੀ ਵਧੀਆ ਇੱਕ ਭੂਮਿਕਾ ਅਦਾ ਕੀਤੀ ਹੈ ਤੇ ਇਹ ਜਿਹੜੇ ਬਾਕੀ ਦੋਸ਼ੀ ਹੈ ਉਹਨਾਂ ਨੂੰ ਵੀ ਫੜ ਕੇ ਇਹਨਾਂ ਖਿਲਾਫ ਜਿਹੜੀ ਸਖਤ ਤੋਂ ਸਖਤ ਜਿਹੜੀ ਹੈ ਕਾਰਵਾਈ ਕੀਤੀ ਜਾਵੇ। ਦੇਖੋ, ਅ, ਜਿਹੜਾ ਟੱਚ ਦੇ ਵਿੱਚ ਸੀਗਾ ਅ, ਜੈਸਲ ਚੰਬਲ ਬੋਲਦਾ ਸੀਗਾ, ਸੱਤਾ ਨੌਸ਼ਹਿਰਾ ਉਹ ਉਹ ਵਾਲਾ ਮੋਡਿਊਲ ਸੀਗਾ ਤੇ ਅ, ਪਹਿਲਾਂ ਫਿਰੌਤੀਆਂ ਦੀ ਮੰਗ ਕਰਦੇ ਆ, ਫਿਰ ਇਹ ਇਹ ਜਿਹੜੀ ਇਹਨਾਂ ਨੇ ਇੱਕ ਘਟੀਆ ਵਾਰਦਾਤ ਜਿਹੜੀ ਕੀਤੀ ਸੀਗੀ ਤੇ ਹੁਣ ਅ, ਇਹਨੂੰ ਆਪਾਂ ਸਾਇੰਟੀਫਿਕ ਇਨਵੈਸਟੀਗੇਸ਼ਨ ਕਰਕੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਵੀ ਦਵਾਵਾਂਗੇ ਤੇ ਜਿਹੜੇ ਬਾਕੀ ਰਹਿੰਦੇ ਇਹਨਾਂ ਦੇ ਮੋਡਿਊਲ ਦੇ ਬੰਦੇ ਨੇ ਜਿਨ੍ਹਾਂ ਦੇ ਨਾਮ ਉਜਾਗਰ ਹੋਏ ਆ, ਇਸ ਪੂਰੇ ਮੋਡਿਊਲ ਦਾ ਜਿਹੜਾ ਹੈ ਪਰਦਾਫਾਸ਼ ਕਰਾਂਗੇ। ਤੀਹ ਲੱਖ ਰੁਪਏ ਦੇ ਕਰੀਬ ਇਹਨਾਂ ਤੋਂ ਮੰਗੇ ਸੀਗੇ।